ਡਾਕਟਰਸ वेलकम टू द ਮੰਥਲੀ ਮੀਟਿੰਗ ਆਫ ਬੁਗ ਹਸਪੀਟਲ ਬੁਗ ਹਸਪੀਟਲ ਦੀ ਮੰਥਲੀ ਮੀਟਿੰਗ ਤੇ ਤੁਹਾਡਾ ਸਵਾਗਤ ਹੈ ਠੀਕ ਹੈ ਇਹ ਖੁਸ਼ ਹੋਣ ਵਾਲੀ ਗੱਲ ਨਹੀਂ ਹੈ ਵੱਡਾ ਵੱਡਾ ਹਸਪੀਟਲ ਚਲਾਣੇ ਆ ਤੁਹਾਡੇ ਤੋਂ ਐਨੇ ਵੱਡੇ ਇੰਸਟੀਚਿਊਟ ਦੇ ਡਾਇਰੈਕਟਰਾਂ ਤੋਂ ਟਾਰਗੇਟ ਪੂਰੇ ਨਹੀਂ ਹੋ ਰਹੇ ਤੁਹਾਨੂੰ ਪਤਾ ਹੈ ਮੰਥਲੀ ਟਾਰਗੇਟ ਕੀ ਸੀਗੇ ਸਾਡੇ ਸਾਡੇ ਮੰਥਲੀ ਟਾਰਗੇਟ ਬੁਗ ਹਸਪੀਟਲ ਦੇ ਸਪੈਡੀਸਨ ਤੇ ਮੈਡੀਸਿਨ ਦੇ ਟਾਰਗੇਟ ਸੀਗੇ 32 ਲੱਖ ਰੁਪਇਆ 450 ਆਪਰੇਸ਼ਨ ਸੀਗੇ ਪੂਰੇ ਨਹੀਂ ਹੋਏ ਸਾਡੇ ਕੰਟੀਨ ਤੇ ਟਾਰਗੇਟ ਸੀਗੇ ਮਰੀਜ਼ ਕੰਟੀਨ ਤੋਂ ਖਾਣਾ ਖਾਂਦਾ ਹੈ 12 ਲੱਖ ਨਹੀਂ ਪੂਰਾ ਹੋਇਆ ਪਾਰਕਿੰਗ ਮਰੀਜ਼ بار-बार ਆਏਗਾ ਪਾਰਕਿੰਗ ਫੀਸ ਲਏਗਾ ਉਹਦੇ ਟਾਰਗੇਟ ਕਿੰਨੇ ਸੀਗੇ 7 ਲੱਖ ਨਹੀਂ ਪੂਰੇ ਹੋਏ ਠੀਕ ਹੈ ਅਸੀਂ ਤੁਹਾਨੂੰ ਇਸ ਹਸਪੀਟਲ ਦੇ ਵਿੱਚ ਜੋਬ ਦਿੱਤੀ ਹੈ ਤੁਸੀਂ ਆਪਣਾ ਪਾਸਟ ਭੁੱਲ ਗਏ ਹੋ ਕੀ ਕਰਦੇ ਸੀ ਤੁਸੀਂ ਤੁਸੀਂ ਖਰੋੜਿਆਂ ਦਾ ਸੂਭ ਵੇਚਦੇ ਸੀ ਹੁਣ ਤੁਸੀਂ ਹੱਡੀਆਂ ਦੇ ਡਾਕਟਰ ਹੋ ਪਰ ਉਹਨੂੰ ਪੂਰਾ ਵੀ ਕਰੋ ਟਾਰਗੇਟ ਪੂਰਾ ਕਰੋ ਤੁਸੀਂ ਕੀ ਕਰਦੇ ਸੀ ਤੁਹਾਡੀ ਪੈਂਚਰਾਂ ਦੀ ਦੁਕਾਨ ਸੀਗੀ ਹੁਣ ਤੁਸੀਂ ਡਾਕਟਰ ਹੋ ਟਾਰਗੇਟ ਤਾਂ ਪੂਰੇ ਕਰੋ ਤੁਸੀਂ ਬਸਾਂ ਤੇ ਸ਼ਰਮਾ ਵੇਚਦੇ ਸੀ ਉੱਥੇ ਆਈ ਸਪੈਸ਼ਲਿਸਟੋ ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ ਨਾ ਮੇਰੇ ਵੱਲ ਦੇਖੋ ਡਾਕਟਰ ਸਾਹਿਬ ਤੁਹਾਡੇ ਹਾਲਤ ਦੇਖ ਰਿਹਾ ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ ਡਾਕਟਰ ਸਾਹਿਬ ਕੀ ਦੱਸਾ ਸਾਰਾ ਸਾਰਾ ਦਿਨ ਆਪਣੀ ਕੈਬਨ ਵਿੱਚ ਬੈਠਾ ਰਹਿਦਾ ਇੱਕ ਵੀ ਗਾਹਕ ਨਹੀਂ ਆਂਦਾ ਗਾਹਕ ਨਹੀਂ ਹੁੰਦਾ ਪੇਸ਼ੈਂਟ ਹੁੰਦਾ ਆਪਣੇ ਪੁਰਾਣੀਆਂ ਆਪ ਤਾਂ ਸ਼ਰਮੇ ਵਾਲੀਆਂ ਛੱਡੋ ਪੇਸ਼ੈਂਟ ਰਿਆਂ ਦਾ ਹਾਂਜੀ ਹਾਂਜੀ ਪੇਸ਼ੈਂਟ ਹੀ ਝੂਲ ਬੋਲਦੇ ਜੀ ਇਹ ਅਸੀਂ ਬਹੁਤ ਆਗ ਵੇਚ ਦਿਆ ਨਾਲ ਕੋਲ ਗਾਹਕ ਕੀ ਹੁੰਦਾ ਪੇਸ਼ੈਂਟ ਪੇਸ਼ੈਂਟ ਡਾਇਰੈਕਟਰ ਸਾਹਿਬ ਡਾਕਟਰ ਚੰਨਣ ਝੂੜ ਬੋਲਦਾ ਜੀ ਉਹ ਡਾਇਰੈਕਟਰ ਸਾਹਿਬ ਇੱਧਰ ਖੜੇ ਐ ਇੱਥੇ ਨਹੀਂ ਐ ਮੈਂ ਇੱਥੇ ਆਓ ਤੇ ਡਾਇਰੈਕਟਰ ਸਾਹਿਬ ਵਾਲੇ ਤਾਂ ਦੇਖ ਕੇ ਬੋਲ ਰਹੇ ਆ ਉਹ ਡਾਇਰੈਕਟਰ ਇੱਧਰ ਖੜਾ ਐ ਇਹਨਾਂ ਮੇਰਾ ਦਿਮਾਗ ਖਰਾਬ ਕਰ ਦੇਣਾ ਜੀ ਤੁਹਾਡਾ ਦਿਮਾਗ ਖਰਾਬ ਹੋ ਗਿਆ ਜੀ ਮੈਂ ਠੀਕ ਕਰ ਦੂੰਗਾ ਮੈਂ ਡਾਕਟਰ ਬੱਲੀ ਦਿਮਾਗੀ ਡਾਕਟਰ ਐ ਜੀ ਹੁਣ ਇਹਨੂੰ ਲੈ ਲੋ ਡਾਕਟਰ ਬੱਲੀ ਦਿਮਾਗੀ ਡਾਕਟਰ ਉਹ ਭਾਈ ਸਾਹਿਬ ਤੁਸੀਂ ਪਹਿਲਾਂ ਬੈਂਚਰ ਲੈਂਦੇ ਸੀ ਹੁਣ ਤੁਸੀਂ ਡਾਕਟਰ ਹੋ ਬੋਗ ਹਸਪੀਟਲ ਦੇ ਟਾਰਗੇਟ ਕਿ ਨਹੀਂ ਪੂਰੇ ਹੋਰੇ ਹੋ ਜਾਏਗੀ ਜੀ ਹੋ ਜਾਏਗੀ ਤਾ ਲੈ ਆ ਕੀ ਕਰਦੇ ਰਹਿੰਦੇ ਹੋ ਇਹ ਇਹਦੇ ਨਾਲ ਦਿਮਾਗ ਤੇਜ ਹੁੰਦਾ ਹੈ ਜੀ ਉਹ ਨਹੀਂ ਨਹੀਂ ਟਰੈਕਟਰ ਸਾਹਿਬ ਮੈਂ ਹੁਣ ਦੁਬਾਰਾ ਬਸਾਂ ਚ ਸੁਰਮਾਨੀ ਵੇਚਣਾ ਨਾਲੇ ਮੈਂ ਹੁਣ ਦੁਬਾਰਾ ਪੈਂਚਰ ਨਹੀਂ ਲਾਣੇ ਹੈ ਜੀ ਮੇਰੇ ਤੋਂ ਵੀ ਹੁਣ ਸੂਪ ਨਹੀਂ ਬੰਨਾ ਹੈਗਾ ਦੁਬਾਰਾ ਤਾਂ ਹੀ ਤਾਂ ਮੈਂ ਕਹਿ ਰਿਹਾ ਹੁਣ ਆਪਣੇ ਆਪਰੇਸ਼ਨ ਮੈਡੀਕਲ ਕੰਟੀਨ ਤੇ ਪਾਰਕਿੰਗ ਬਧਾਓ ਭਾਵੇਂ ਕੋਈ ਨਾਂੜ ਚੜੀ ਵਾਲਾ ਆਵੇ ਉਹਦਾ ਵੀ ਆਪਰੇਸ਼ਨ ਕਰ ਦੋ ਹੁਣ ਦੇਖ ਲਓ ਤੁਸੀਂ ਕੀ ਕਰਨਾ ਹੈ

ਸਾਰੇ ਡਾਕਟਰ ਇੱਥੇ ਬੈਠੇ ਐ ਸਾਨੂੰ ਜਰਾ ਦੱਸ ਕੀ ਬਿਮਾਰੀ ਹੈ ਤੁਹਾਡੋ ਬਿਮਾਰੀ ਮੈਨੂੰ ਤਾਂ ਕੋਈ ਨਹੀਂ ਪਰ ਜਿਹੜੀ ਇਹ ਮੈਡੀਕਲ ਲਾਈਨ ਦੇ ਵਿੱਚ ਤੁਹਾਡੇ ਵਰਗੀ ਬਿਮਾਰੀ ਹੈ ਨਾ ਮੈਨੂੰ ਸਾਰੀਆਂ ਬਿਮਾਰੀਆਂ ਦਾ ਆਵਾਜ਼ ਹੈ ਮਤਲਬ ਮਤਲਬ ਮੈਂ ਆ ਡਾਕਟਰ ਮੇਜਰ ਸੀਆਈਡੀ ਮੈਡੀਕਲ ਅਫੀਸਰ ਉਹ ਤੁਸੀਂ ਡਾਕਟਰ ਤਾਰੀ ਜਾ ਕੇ ਆਪਣਾ ਸੁਰਮਾ ਵੇਚ ਤੇ ਤੂੰ ਡਾਕਟਰ ਬੱਲੀ ਜਾ ਕੇ ਆਪਣਾ ਪੈਂਚਰ ਲਾ ਤੇ ਤੂੰ ਉਹ ਵੱਡਾ ਡਾਕਟਰ ਚੰਨੜ ਜਾ ਕੇ ਆਪਣਾ ਸੂਖ ਵੇਚ ਤੇ ਤੂੰ ਉਹ ਵੱਡਾ ਡਾਇਰੈਕਟਰ ਬਣੀ ਫਿਰਦਾ ਉਹ ਬੱਸ ਸਟੈਂਡ ਤੇ ਹੈ ਨਾ ਸ਼ੁਭਸ਼ਾ ਚਾਲੇ ਆ ਜਾ ਕੇ ਆਪਣੇ ਪਰਚੀਆਂ ਕੱਟੋ ਤੇ ਤੁਹਾਨੂੰ ਨੂੰ ਪਤਾ ਲੱਗਿਆ ਜੀ ਤੇਰੇ ਬਾਰੇ ਸਾਰਾ ਪਤਾ ਕਰਕੇ ਆਇਆ ਮੈਂ ਡਾਕਟਰਸ ਅਸੀਂ ਇਹ ਮੀਟਿੰਗ ਇੱਥੇ ਖਤਮ ਕਰਦੇ ਆਂ ਡਾਕਟਰ ਮੇਜਰ ਆਹ ਚਾ ਵੀ ਨਹੀਂ ਆਦੀ